ਹਾਂਜੀ, tenth ਦੇ ਪਿਆਰੇ ਵਿਦਿਆਰਥੀਓ, ਇਹ ਬੇਟਾ ਤੁਹਾਡੇ tenth ਦੀ ਜਿਹੜਾ ਦੂਜਾ ਤੁਹਾਡਾ ਪੇਪਰ ਹੋਇਆ ਸੀ, ਸੈਕਿੰਡ ਪੇਪਰ, ਉਹਦਾ ਸੋਲਿਊਸ਼ਨ ਆਪਾਂ ਅੱਜ ਲੈ ਕੇ ਆਏ ਹਾਂ। ਪਿਛਲੇ ਵਾਰੀ ਤੁਹਾਡੇ ਰਿਪਲਾਈ ਆਏ ਸੀ ਵੀ ਸਾਨੂੰ ਸੋਲਿਊਸ਼ਨ ਦੀ ਵੀਡੀਓ ਚਾਹੀਦੀ ਹੈ। ਥੋੜ੍ਹਾ ਆਪਾਂ ਕਰਾਵਾਂਗੇ ਤਾਂ ਫਾਸਟ, ਕਿਉਂਕਿ ਮੈਂ ਲਿਖਿਆ ਵੀ ਹੈ ਪੂਰੇ ਹੱਲ ਲਈ ਆਪਣਾ ਚੈਨਲ ਦੇਖੋ। ਕਿਹੜਾ ਚੈਨਲ ਹੈ? Vedic Math and Tricks with Puneet, ਜਿਹਤੇ ਤੁਸੀਂ ਦੇਖ ਰਹੇ ਹੋ ਵੀਡੀਓ, ਤੇ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਪਹਿਲਾਂ ਵੀ ਤੁਸੀਂ ਆਲਰੇਡੀ ਕਰ ਰੱਖਿਆ, ਜਿਹਨੇ ਨਹੀਂ ਕੀਤਾ ਉਹ ਕਰ ਲਿਓ। ਤੇ ਪੂਰੇ ਹੱਲ ਲਈ ਤੀਜੀ ਚੌਥੀ ਸ਼ੀਟ ਆ, ਉਹਦਾ ਸੋਲਿਊਸ਼ਨ ਦੇਖਣਾ। ਐਤਕੀ ਇਹ ਵੀ ਸੁਣਿਆ ਵੀ ਚਾਲੀ ਪਰਸੈਂਟ ਤੁਹਾਡਾ ਪੱਕਾ ਪੇਪਰ ਵੀ ਇਹਨਾਂ ਸ਼ੀਟਾਂ 'ਚੋਂ ਆ ਸਕਦਾ, ਸੋ ਧਿਆਨ ਨਾਲ ਕਰਨਾ। ਲਓ ਜੀ, ਆਪਾਂ ਸਟਾਰਟ ਕਰੀਏ। ਪਹਿਲਾ ਸਵਾਲ ਤੁਹਾਡੀ ਸ਼ੀਟ ਦੇ ਵਿੱਚੋਂ ਹੀ ਸੀ, ਕਿਹੜਾ ਕਥਨ ਸਹੀ ਹੈ? ਤਾਂ ਤੀਜਾ ਕਥਨ ਸਹੀ ਸੀ, x ਜੋੜ ਬਾਈ ਬਟੇ ਦੋ ਵਾਲਾ। ਅੱਗੇ ਦੇਖੋ, ਜੇਕਰ x ਜੋੜ ਬਾਈ ਬਰਾਬਰ ਸੱਤ ਹੋਵੇ ਤੇ xy ਬਰਾਬਰ ਬਾਰਾਂ ਹੋਵੇ, ਤਾਂ x ਦੀ ਦੋ ਜੋੜ y ਦੀ ਦੋ ਦਾ ਮੁੱਲ ਦੱਸਣਾ ਸੀ। ਆਪਾਂ ਇੱਧਰ ਸੋਲੂਸ਼ਨ ਕਰ ਰੱਖਿਆ ਜਿੱਧਰ ਮੈਂ ਰੋਲ ਆਇਆਗਾ। X ਜੋੜ y ਦੀ ਦੋ ਬਰਾਬਰ x ਜੋੜ ਦੋ y ਦੀ ਦੋ, ਦੋ xy। ਤਾਂ x ਜੋੜ y ਕਿੰਨਾ ਗਾ? ਸੱਤ, ਸੱਤ ਦਾ ਵਰਗ ਹੁੰਦਾ ਉਣੰਜਾ। X ਦੀ ਦੋ ਜੋੜ y ਦੀ ਦੋ, ਦੋ ਗੁਣਾ ਬਾਰਾਂ। ਬਾਰਾਂ ਕਿੱਥੋਂ ਆਇਆ? ਕਿਉਂਕਿ xy ਬਰਾਬਰ ਬਾਰਾਂ ਸੀ। ਤਾਂ x ਦੀ ਦੋ ਜੋੜ y ਦੀ ਦੋ ਕਿੰਨਾ ਬਣ ਗਿਆ? ਉਣੰਜਾ ਘਟਾਓ ਬਾਰਾਂ ਦੂਣੀ ਚੌਵੀ, ਤਾਂ ਕਿੰਨਾ ਬਚ ਗਿਆ? ਪੱਚੀ। ਆਹ ਤੁਸੀਂ ਆਪਣੀ ਕਾਪੀ ਤੇ ਉਤਾਰ ਸਕਦੇ ਹੋ ਜੇ ਕੋਈ ਉਤਾਰਨਾ ਚਾਹੁੰਦਾ ਹੈ। ਇੱਕ ਇੰਨਾ ਜ਼ਰੂਰ ਹੈ, ਵੀਡੀਓ ਦੇਖ ਕੇ ਕਮੈਂਟ ਕਰ ਦਿਓ ਵੀ ਕਿੰਨੇ ਤੁਸੀਂ ਸਵਾਲ ਠੀਕ ਕਰੇ ਹੈ। ਉਮੀਦ ਹੈ ਸਾਰੇ ਹੀ ਕਰਕੇ ਆਏ ਹੋ, ਕਿਉਂਕਿ ਵੀਡੀਓ ਦੇਖ ਰਹੇ ਹੋ ਤੁਸੀਂ। A ਤੇ B ਦੋ ਪ੍ਰਾਈਮ ਨੰਬਰ ਨੇ, ਉਹਨਾਂ ਦਾ ਲੱਲਾ ਸੱਸਾ ਵਾਵਾ ਕਿੰਨਾ ਹੋਵੇਗਾ? ਪ੍ਰਾਈਮ ਨੰਬਰ ਮੰਨ ਲਓ ਇੱਕ ਤਿੰਨ ਹੈ, ਇੱਕ ਪੰਜ ਹੈ, ਤਾਂ ਦੋਨਾਂ ਦਾ ਲੱਲਾ ਸੱਸਾ ਵਾਵਾ ਹੁੰਦਾ ਪੰਦਰਾਂ। ਕਿਵੇਂ ਆਉਂਦਾ? ਦੋਨਾਂ ਦੀ ਗੁਣਾ ਕਰਕੇ। ਤਾਂ ਪਹਿਲੀ ਆਪਸ਼ਨ ਤੁਹਾਡਾ ਠੀਕ ਸੀ। ਗ੍ਰਾਫ ਨੂੰ ਵੇਖ ਕੇ ਦੱਸਣਾ ਹੈ ਕਿੰਨੀਆਂ ਸਿਫਰਾਂ ਨੇ, ਜ਼ੀਰੋ ਨੇ, ਤਾਂ ਜ਼ੀਰੋ ਬਣਦਾ ਜੇ ਆਹ ਲਾਈਨ x ਵਾਲੇ ਧੁਰੇ ਤੇ ਕੱਟਦੀ, ਕੱਟ ਹੀ ਨਹੀਂ ਰਹੀ, ਤਾਂ ਆਨਸਰ ਕਿੰਨਾ ਆਉਂਦਾ? ਜ਼ੀਰੋ। ਆਹ ਸਵਾਲ ਮੈਂ ਤੁਹਾਨੂੰ ਕਰਵਾਇਆ ਵੀ ਪਿਆ ਸੀ। ਪਹਿਲਾਂ ਇਹਦਾ ਵਰਗ ਕਰ ਦੇਣਾ, ਉਧਰੋਂ ਇਹਦਾ ਵਰਗ ਕਰ ਦੇਣਾ। ਇਹਦਾ ਵਰਗ ਕੀਤਾ, ਵਰਗ ਦੇ ਵਰਗਮੂਲ ਕੱਟ ਗਿਆ। ਇਹਦਾ ਵਰਗ ਕੀਤਾ, ਪੰਜ ਦਾ ਵਰਗ ਪੱਚੀ, ਇੱਥੇ ਪੰਜ ਦਾ ਵਰਗ ਪੱਚੀ। ਬਸ ਇਕੱਲਾ ਪੁਆਇੰਟਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ। ਆਪਣਾ ਹੱਲ ਕੀਤਾ ਵੇ ਸਾਰਾ, ਤਾਂ ਆਨਸਰ ਆਉਂਦਾ ਜ਼ੀਰੋ ਪੁਆਇੰਟ ਜ਼ੀਰੋ ਪੱਚੀ। ਪੂਰਾ ਹੱਲ ਤੁਹਾਨੂੰ ਉਹ ਸ਼ੀਟਾਂ ਦੇਖਣੀਆਂ ਹੀ ਪੈਣੀ ਹੈ, ਠੀਕ ਹੈ।
ਕਿਹੜਾ ਦੋ ਘਾਤੀ ਬਹੁਪਦ ਹੈ ਜਿਸ ਵਿੱਚ ਸਿਫਰਾਂ ਤਿੰਨ ਤੇ ਚਾਰ ਨੇ? ਤਾਂ ਤਿੰਨ ਤੇ ਚਾਰ ਕੀ ਚ ਹੋਣਗੀਆਂ? ਤੀਜੀ ਦੇ ਵਿੱਚ। ਇਹ ਵੀ ਤੁਹਾਨੂੰ ਕਰਵਾਇਆ ਹੋਇਆ ਕਿਵੇਂ ਨਿਕਲਦੀ, ਅੰਕਾਂ ਦਾ ਜੋੜ ਕਰਕੇ, ਠੀਕ ਹੈ। ਮਾਈਨਸ b ਬਟਾ a ਲਾ ਦਿੰਦੇ ਹੁੰਦੇ ਆ, ਉਤੋਂ ਮਾਈਨਸ ਸੱਤ ਆ ਜਾਊਗਾ, ਤਿੰਨ ਗੁਣਾ ਚਾਰ ਕਰ ਦੋ ਬਾਰਾਂ, ਉਤੋਂ ਤੁਹਾਡਾ ਆ ਚੀਜ਼ ਆ ਜਾਊ। ਤਾਂ ਤੀਜਾ ਤੁਹਾਡਾ ਆਪਸ਼ਨ ਬਿਲਕੁਲ ਠੀਕ ਸੀ। ਸਤਾਈਵਾਂ ਸਵਾਲ ਦੇਖੋ, ਕਿਹੜਾ ਕਥਨ ਗਲਤ ਹੈ? ਤਾਂ ਕਥਨ ਵਾਸਤੇ ਪਹਿਲਾਂ ਮੇਰੀ ਡਾਇਗਰਾਮ ਸਮਝੋ। ਸਾਰੇ ਪਰਮੇय ਸੰਖਿਆ ਤੇ ਅਪਰਮੇय ਸੰਖਿਆ ਨੂੰ ਜੇ ਜੋੜ ਦਈਏ ਤਾਂ ਬਣ ਜਾਂਦਾ ਰੀਅਲ ਨੰਬਰ, ਵਾਸਤਵਿਕ ਸੰਖਿਆ। ਤਾਂ ਇਹਨਾਂ ਨੇ ਦੂਜੀ ਆਪਸ਼ਨ ਦੇ ਵਿੱਚ ਕੀ ਲਿਖਿਆ? ਸਾਰੀਆਂ ਵਾਸਤਵਿਕ ਸੰਖਿਆਵਾਂ ਪਰਮੇय ਸੰਖਿਆਵਾਂ ਹੁੰਦੀਆਂ ਨੇ, ਜਦੋਂ ਕਿ ਵਾਸਤਵਿਕ ਸੰਖਿਆ ਵੱਡਾ ਰੂਪ ਹੈ, ਪਰਮੇय ਤੇ ਅਪਰਮੇय ਦੇ ਦੋ ਛੋਟੇ ਹਿੱਸੇ ਨੇ, ਦੋਨਾਂ ਨੂੰ ਜੋੜ ਕੇ ਹੀ, ਮੈंने ਲਿਖਿਆ ਵਿਚਾਲੇ, ਦੋਨਾਂ ਨੂੰ ਜੋੜ ਕੇ ਰੀਅਲ ਨੰਬਰ ਬਣਦਾ ਹੈ। ਤਾਂ ਸਾਰੀਆਂ ਵਾਸਤਵਿਕ ਸੰਖਿਆਵਾਂ ਪਰਮੇय ਨਹੀਂ ਹੋ ਸਕਦੀਆਂ, ਕੁਝ ਵਾਸਤਵਿਕ ਸੰਖਿਆਵਾਂ ਅਪਰਮੇय ਵੀ ਹੋਣਗੀਆਂ। ਤਾਂ ਦੂਜਾ ਕਥਨ ਗਲਤ ਸੀ। ਤੀਜਾ ਕਥਨ ਸੇਮ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕਰਾਇਆ ਹੋਇਆ ਸਵਾਲ। ਵਰਗਮੂਲ ਤਿੰਨ ਘਟਾਓ ਤਿੰਨ ਹੈ, ਇੱਥੇ ਆਪਾਂ ਨੇ ਤਿੰਨ ਸਾਂਝਾ ਕੱਢ ਲਿਆ, ਤਿੰਨ ਸਾਂਝਾ ਕੱਢ ਲਿਆ, ਆ ਇਹਦੇ ਨਾਲ ਕੱਟ ਗਿਆ, ਤਾਂ ਪਿੱਛੇ ਕਿੰਨਾ ਬਚ ਗਿਆ? ਵਰਗਮੂਲ ਤਿੰਨ, ਜਿਹਦਾ ਮੁੱਲ ਹੁੰਦਾ ਇੱਕ ਪੁਆਇੰਟ ਸੱਤ ਤਿੰਨ ਦੋ। ਪਹਿਲੀ ਆਪਸ਼ਨ ਤੁਹਾਡਾ ਬਿਲਕੁਲ ਠੀਕ ਹੈ। ਅਗਲਾ ਸਵਾਲ ਦੇਖੋ, ਇਹਦੇ ਨੀਚੇ ਵੀ ਇਕਿਆਸੀ, ਇਹਦੇ ਨੀਚੇ ਵੀ ਇਕਿਆਸੀ, ਇਕਾਸੀ। ਜਦੋਂ ਬੇਸ ਸੇਮ ਹੋਵੇ ਤਾਂ ਪਾਵਰਾਂ ਦਾ ਹੋ ਜਾਂਦਾ ਜੋੜ। ਇਹ ਵੀ ਸਵਾਲ ਤੁਹਾਨੂੰ ਕਰਵਾਇਆ ਹੋਇਆ। ਜੋੜ ਬਣ ਗਿਆ ਪੁਆਇੰਟ ਪੱਚੀ, ਪੁਆਇੰਟ ਪੱਚੀ ਨੂੰ ਆਪਾਂ ਕਿੰਨਾ ਲਿਖ ਦਿੰਦੇ ਆ? ਇੱਕ ਬਟੇ ਚਾਰ। ਇੱਕ ਬਟੇ ਚਾਰ ਦਾ ਮਤਲਬ ਤੀਓ ਤੀਓ ਨੌ, ਨੌ ਤੀਆ ਸਤਾਈ, ਸਤਾਈ ਚੌਕਾ ਇਕਿਆਸੀ, ਤਾਂ ਤਿੰਨ ਦੀ ਪਾਵਰ ਚਾਰ, ਉੱਤੇ ਆ ਗਿਆ ਇੱਕ ਬਟੇ ਚਾਰ। ਚਾਰ ਨਾਲ ਚਾਰ ਕੱਟ ਗਿਆ, ਪਿੱਛੇ ਕਿੰਨਾ ਬਚ ਗਿਆ? ਵਰਗਮੂਲ ਕੱਲਾ ਤਿੰਨ। ਤਿੰਨ ਮਤਲਬ ਆਪਸ਼ਨ ਦੂਜੀ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ ਸੀ। ਇਹ ਵੀ ਸਵਾਲ ਤੁਹਾਨੂੰ ਕਰਵਾਇਆ ਹੋਇਆ ਸੀ। ਪੰਜ ਸੌ ਨੂੰ ਤੁਸੀਂ ਇਦਾਂ ਕਰਕੇ ਨਾ ਪਤਾ ਲੱਗੇ ਤਾਂ ਦੋ ਤੇ ਗਿਆ ਢਾਈ ਸੌ, ਫਿਰ ਦੋ ਤੇ ਇੱਕ ਸੌ ਪੱਚੀ, ਪੰਜ ਤੇ ਪੱਚੀ, ਪੰਜ ਤੇ ਪੰਜ, ਪੰਜ ਤੇ ਇੱਕ, ਤਾਂ ਪੰਜ ਕੇ ਆ ਗਏ ਤਿੰਨ, ਦੂਏ ਕੇ ਆ ਗਏ ਦੋ। ਤਾਂ ਹੁਣ ਦੇਖੋ ਉਰੋਂ ਦੋ, ਉਰੇ ਕਿੰਨਾ ਦੂਆ, ਉਰੇ ਕਿੰਨਾ x ਘਟਾਓ ਛੇ, ਜ਼ੂਮ ਕਰ ਦਈਏ, x ਘਟਾਓ ਛੇ ਦਾ ਮੁੱਲ ਕਿੰਨਾ ਹੋ ਗਿਆ? ਦੋ। ਇਸ ਤਰ੍ਹਾਂ x ਘਟਾਓ ਪੰਜ ਦਾ ਮੁੱਲ ਕਿੰਨਾ ਹੋ ਗਿਆ? ਤਿੰਨ। ਮੈंने ਲਿਖਿਆ ਵੀ ਇੱਥੇ। ਤਾਂ ਦੋਨਾਂ ਸਥਿਤੀਆਂ ਦੇ ਵਿੱਚ x ਦਾ ਮੁੱਲ ਕਿੰਨਾ ਆ ਗਿਆ? ਛੇ ਜੋੜ ਦੋ ਕਰ ਲਓ ਜਾਂ ਤਿੰਨ ਜੋੜ ਪੰਜ ਕਰ ਲਓ, ਤਾਂ ਵੈਲਿਊ ਆ ਰਹੀ ਅੱਠ। ਤਾਂ ਤੁਸੀਂ ਚੌਥੀ ਆਪਸ਼ਨ ਤੁਹਾਡੀ ਕੀ ਸੀ? ਬਿਲਕੁਲ ਠੀਕ ਸੀ।
P ਜੋੜ ਇੱਕ ਨਾਲ ਭਾਜਯੋਗਤਾ ਚੈੱਕ ਕਰਨੀ ਹੈ, ਮਤਲਬ ਵੰਡਿਆ ਜਾਂਦਾ ਕਿ ਨਹੀਂ ਵੰਡਿਆ ਜਾਂਦਾ। ਤਾਂ P ਦਾ ਮੁੱਲ ਕਿੰਨਾ ਭਰ ਦੋ? ਮਾਈਨਸ ਇੱਕ। ਤਾਂ P ਦਾ ਮੁੱਲ ਮਾਈਨਸ ਇੱਕ ਭਰ ਕੇ ਨੀਚੇ ਸੋਲੂਸ਼ਨ ਕਰ ਰੱਖਿਆ ਮੈਨੇ। ਮਾਈਨਸ ਇੱਕ ਦੀ ਪਾਵਰ ਸੌ ਹੁੰਦਾ ਇੱਕ, ਮਾਈਨਸ ਇੱਕ ਦੀ ਪਾਵਰ ਨੜਿਨਵੇਂ ਹੁੰਦਾ ਮਾਈਨਸ ਇੱਕ, ਤਾਂ ਦੋ ਗੁਣਾ ਮਾਈਨਸ ਇੱਕ ਕਿੰਨਾ ਹੋ ਗਿਆ? ਮਾਈਨਸ ਦੋ। ਜੋੜ ਕੇ ਤੇ ਇੱਥੋਂ ਕੇ ਮਾਈਨਸ ਇੱਕ ਜੋੜ ਕੇ ਬਰਾਬਰ ਬਣ ਗਿਆ ਜ਼ੀਰੋ ਦੇ, ਤਾਂ ਕੇ ਦਾ ਮੁੱਲ ਕਿੰਨਾ ਆ ਗਿਆ? ਇੱਕ। ਇੱਕ ਮਤਲਬ ਪਹਿਲੀ ਆਪਸ਼ਨ ਤੁਹਾਡਾ ਕੀ ਸੀ? ਠੀਕ ਸੀ। ਕਈ ਵਾਰੀ ਕੋਈ ਕਾਹਲੀ ਦੇ ਵਿੱਚ ਮੈਥੋਂ ਵੀ ਗਲਤ ਲੱਗ ਜਾਂਦਾ, ਥੋੜਾ ਜਲਦੀ ਚ ਬਣਾ ਰਿਹਾ, ਠੀਕ ਹੈ। ਆਹ ਸਵਾਲ ਉੱਥੇ ਵੀ ਇਦਾਂ ਹੀ ਲਿਖਿਆ ਹੋਇਆ ਸੀ ਪੁੱਠਾ, ਤਾਂ ਸਿੱਧਾ ਕਰ ਲੈਣਾ ਸੀ। X ਦੀ ਦੋ ਜੋੜ ਸੱਤ x ਘਟਾਓ ਅੱਠ, ਤਾਂ ਅਲਫਾ ਗੁਣਾ ਬੀਟਾ ਕਿੰਨਾ ਹੋਊ? ਅਲਫਾ ਗੁਣਾ ਬੀਟਾ ਹੁੰਦਾ c ਬਟਾ a। ਆ ਹੈਗਾ c, ਆ ਹੈਗਾ a। A ਕਿੰਨਾ? ਇੱਕ, c ਕਿੰਨਾ? ਮਾਈਨਸ ਅੱਠ। ਤਾਂ ਵੰਡਾਂਗੇ ਕਿੰਨਾ ਜੋ? ਮਾਈਨਸ ਅੱਠ, ਯਾਨੀ ਕਿ ਤੀਜੀ ਆਪਸ਼ਨ ਤੁਹਾਡਾ ਕੀ ਸੀ? ਰਾਈਟ ਆਨਸਰ ਸੀ। ਕਾਹਲੀ ਕਾਹਲੀ ਕਰਦੇ ਵੀ ਸੱਤ ਅੱਠ ਮਿੰਟ ਦੇਖੋ ਫਿਰ ਵੀ ਲੱਗ ਗਏ। ਕੀ ਜੋੜੀਏ ਕਿ ਸਿਫਰ ਹੋ ਜਾਵੇ? ਕੀ ਜੋੜੀਏ ਕਿ ਇੱਕ ਦੀ ਸਿਫਰ, ਇੱਕ ਇਸ ਦੀ ਸਿਫਰ ਹੋ ਜਾਵੇ, ਇੱਕ ਨੂੰ ਹੱਲ ਕਰੇ, ਤਾਂ P ਦਾ ਮੁੱਲ ਕਿੰਨਾ ਭਰ ਦੋ? ਇੱਕ ਭਰ ਦੋ, ਜਿਵੇਂ ਮੈਂ ਭਰ ਰੱਖਿਆ ਦੇਖੋ, ਇੱਕ ਭਰਤਾ, ਉਰੇ ਵੀ ਇੱਕ ਭਰਤਾ, ਉਰੇ ਵੀ ਇੱਕ ਭਰਤਾ, ਕਰ ਕਰਾ ਕੇ ਮੇਰੇ ਕੋਲ ਵੈਲਿਊ ਕਿੰਨੀ ਆ ਗਈ? ਚਾਰ। ਹੁਣ ਚਾਰ 'ਚ ਮੈਂ ਕੀ ਜੋੜਾਂ ਜ਼ੀਰੋ ਬਣ ਜੇ? ਤਾਂ ਚਾਰ 'ਚ ਸਭ ਨੂੰ ਪਤਾ ਮਾਈਨਸ ਚਾਰ ਜੋੜਨ ਨਾਲ ਕੀ ਬਣ ਜੂ? ਜ਼ੀਰੋ ਬਣ ਜੂ। ਹੁਣ ਮਾਈਨਸ ਚਾਰ ਹੈ ਨਹੀਂ, ਤਾਂ ਮਾਈਨਸ ਚਾਰ ਐਕਸ ਦੀ ਦੋ ਤੁਸੀਂ ਇਹਦਾ ਕੀ ਲੈ ਲਾਂਗੇ ਆਪਾਂ? ਸੋਲਿਊਸ਼ਨ ਲੈ ਲਾਂਗੇ। ਕਿਉਂ? ਉੱਥੇ ਮੈਂ ਤੁਹਾਨੂੰ ਕਲੀਅਰ ਕੀਤਾ ਮੇਰੀ ਪਹਿਲੀ ਵੀਡੀਓ ਦੇ ਵਿੱਚ, ਜਿੱਥੇ ਆਪਾਂ ਪੂਰਾ ਹੱਲ ਕੀਤਾ ਸੀ, ਕਿਉਂਕਿ ਮਾਈਨਸ ਚਾਰ ਐਕਸ ਦੀ ਦੋ, x ਤਾਂ ਇੱਕੋ ਹੀ ਆ, ਤਾਂ ਮਾਈਨਸ ਚਾਰ ਇੱਕ ਦੀ ਦੋ ਕਿੰਨਾ ਹੁੰਦਾ? ਮਾਈਨਸ ਚਾਰ। ਸਿੱਧਾ ਮਾਈਨਸ ਚਾਰ ਤੁਹਾਨੂੰ ਨਹੀਂ ਲੱਭਣਾ, ਮਾਈਨਸ ਚਾਰ ਐਕਸ ਦੀ ਦੋ ਤੁਸੀਂ ਲਗਾ ਦੇਣਾ। Q ਬਰਾਬਰ A ਲਈ ਜ਼ੀਰੋ ਬਣ ਜੇ ਤਾਂ ਕਿਹੜਾ ਇਹਦਾ ਗੁਣਨਖੰਡ ਹੋਊਗਾ? ਕਥਨ ਸਹੀ ਹੈ। ਤਾਂ x ਘਟਾਓ a, ਕਿਉਂਕਿ ਜ਼ੀਰੋ ਤਾਂ ਹੀ ਬਣਦਾ ਜੇ ਜ਼ੀਰੋ ਰੱਖੇ ਤਾਂ x ਦਾ ਮੁੱਲ ਕਿੰਨਾ ਬਣ ਜਾਂਦਾ? A ਬਣ ਜਾਂਦਾ। ਤਾਂ ਇੱਥੇ ਹੀ ਆਪਾਂ ਨੇ ਲੈਣਾ ਸੀ x a, ਪਹਿਲੀ ਆਪਸ਼ਨ ਤੁਹਾਡੀ ਕੀ ਸੀ? ਬਿਲਕੁਲ ਠੀਕ ਸੀ। ਇਹ ਵੀ ਇੱਕ ਫਾਰਮੂਲਾ ਹੈ, a ਦੀ ਤਿੰਨ ਜੋੜ b ਦੀ ਤਿੰਨ, ਇੱਦਾਂ ਹੁੰਦਾ, a ਦੀ ਤਿੰਨ ਜੋੜ b ਦੀ ਤਿੰਨ ਜੋੜ c ਦੀ ਤਿੰਨ ਮਾਈਨਸ ਤਿੰਨ a b c ਬਰਾਬਰ ਹੋ ਜਾਂਦਾ ਜ਼ੀਰੋ ਦੇ, ਜਦੋਂ a ਜੋੜ b ਜੋੜ c ਕੀ ਹੋਵੇ? ਜ਼ੀਰੋ। ਤੇ ਇਹਨੂੰ ਉੱਧਰ ਲੈ ਜਾਓ ਤਾਂ ਕੀ ਬਣ ਜੂ? ਤਿੰਨ a b c। ਇਹਦਾ ਮੁੱਲ ਕਿੰਨਾ ਹੋ ਜਾਂਦਾ? ਤਿੰਨ a b c। ਇਹ ਵਾਲਾ ਸਵਾਲ ਵੀ ਐਜ it is ਆਪਾਂ ਕੀਤਾ ਹੋਇਆ ਵੀਡੀਓ ਦੇ ਵਿੱਚ।
ਪੰਜ ਨੂੰ ਕੀ ਲਿਖ ਲਓ? ਤਿੰਨ ਜੋੜ ਦੋ। ਪੰਜ ਦੇ ਮੈਨੇ ਦੋ ਹਿੱਸੇ ਕਰਤੇ, ਤਿੰਨ ਜੋੜ ਦੋ। ਤਾਂ ਹੁਣ ਤਿੰਨ ਕੀ ਹੈ? ਵਰਗਮੂਲ ਤਿੰਨ ਦਾ ਵਰਗ। ਦੋ ਕੀ ਹੈ? ਵਰਗਮੂਲ ਦੋ ਦਾ ਵਰਗ। ਘਟਾਓ ਦੋ ਵਰਗਮੂਲ ਤਿੰਨ ਵਰਗਮੂਲ ਦੋ, ਬਣ ਗਈ ਤੁਹਾਡੀ ਆ ਰਕਮ। ਇਹ ਕੀ ਹੈ? ਜਿਵੇਂ ਉੱਪਰ ਲਿਖਿਆ, ਵਰਗਮੂਲ ਤਿੰਨ ਘਟਾਓ ਵਰਗਮੂਲ ਦੋ ਦਾ ਵਰਗ। ਵਰਗ ਤੇ ਵਰਗਮੂਲ ਆਪਸ ਵਿੱਚ ਕੱਟ ਜਾਂਦੇ ਨੇ, ਤਾਂ ਪਿੱਛੇ ਕਿੰਨਾ ਬਚ ਗਿਆ? ਵਰਗਮੂਲ ਤਿੰਨ ਘਟਾਓ ਵਰਗਮੂਲ ਦੋ। ਕਈ ਬੱਚੇ ਸੋਚਦੇ ਹੋਣਗੇ ਸਰ ਨੂੰ ਕੀ ਹੋ ਗਿਆ, ਇੰਨਾ ਇੰਨਾ ਫਾਸਟ ਕਰਾ ਰਹੇ ਨੇ। ਇਹ ਬੇਟਾ ਪਹਿਲਾਂ ਕਰਵਾਏ ਵੇ ਸਵਾਲ ਨੇ, ਸਿਰਫ ਆਪਾਂ ਦੁਬਾਰੇ ਚੈੱਕ ਹੀ ਕਰ ਰਹੇ ਹਾਂ। ਤੇ ਇੱਥੇ ਪਹਿਲਾਂ ਅਲਫਾ ਜੋੜ ਬੀਟਾ ਚੈੱਕ ਕਰ ਲੈਣਾ ਸੀ। ਅਲਫਾ ਜੋੜ ਬੀਟਾ ਆਉਣਾ ਸੀ ਤੁਹਾਡਾ ਪੰਜ, ਅਲਫਾ ਘਟਾਓ ਬੀਟਾ ਕਿੰਨਾ? ਇੱਕ। ਇੱਥੋਂ ਅਲਫਾ ਤੇ ਬੀਟਾ ਦੀ ਵੈਲਿਊ ਨਿਕਲ ਆਉਣੀ ਸੀ ਤੁਹਾਡੀ। ਅਲਫਾ ਦੀ ਵੈਲਿਊ ਤਿੰਨ ਆ ਜਾਣੀ ਹੈ, ਬੀਟਾ ਦੀ ਵੈਲਿਊ ਦੋ ਆ ਜਾਣੀ ਹੈ। ਤਾਂ ਤਿੰਨ ਦੂਣੀ ਕਰੋਗੇ ਛੇ, ਤਾਂ ਛੇ ਤੁਹਾਡਾ ਕੀ ਸੀ? ਆਨਸਰ ਸੀ। ਪ੍ਰੋਪਰ ਸੋਲੂਸ਼ਨ ਤੁਹਾਨੂੰ ਸ਼ੀਟ 'ਚ ਮਿਲਣਾ। ਜਿੱਥੇ ਪ੍ਰੋਪਰ ਕਰਾਉਣ ਲੱਗੇ ਫਿਰ ਤੁਸੀਂ ਸ਼ੀਟਾਂ ਨਹੀਂ ਦੇਖਣੀਆਂ, ਸ਼ੀਟਾਂ ਜ਼ਰੂਰ ਦੇਖਣੀਆਂ ਨੇ। ਸਿਫਰ ਦੇਖਣੇ ਨੇ, ਇਹਨੂੰ ਬਰਾਬਰ ਰੱਖ ਦਿਓ ਜ਼ੀਰੋ ਦੇ, ਤਾਂ ਤਿੰਨ ਉਧਰ ਚਲਾ ਗਿਆ, ਛੇ ਐਕਸ ਦੀ ਦੋ ਬਰਾਬਰ ਹੈ ਤਿੰਨ, ਤਾਂ ਐਕਸ ਦੀ ਦੋ ਕਿੰਨਾ ਬਣ ਗਿਆ? ਤਿੰਨ ਬਟੇ ਛੇ, ਯਾਨੀ ਕਿ ਇੱਕ ਬਟੇ ਦੋ। ਤਾਂ ਐਕਸ ਦਾ ਮੁੱਲ ਕਿੰਨਾ ਬਣ ਗਿਆ? ਇੱਕ ਬਟੇ ਦੋ ਦਾ ਵਰਗ ਮੂਲ। ਤੇ ਇੱਕ ਬਟੇ ਦੋ ਦਾ ਵਰਗਮੂਲ ਕਿੰਨਾ ਦਾ? ਇੱਕ ਬਟੇ ਵਰਗਮੂਲ ਦੋ ਜੋੜ ਦਾ, ਇੱਕ ਬਟੇ ਵਰਗਮੂਲ ਦੋ ਘਟਾਓ ਦਾ, ਯਾਨੀ ਕਿ ਚੌਥੀ ਆਪਸ਼ਨ ਤੁਹਾਡੀ ਕੀ ਸੀ? ਬਿਲਕੁਲ ਠੀਕ ਸੀ। ਸਭ ਤੋਂ ਵੱਡੀ ਧਨਾਤਮਕ ਸੰਖਿਆ ਲੱਭਣੀ ਹੈ ਜਿਹਨੂੰ ਇਹਨਾਂ ਨਾਲ ਵੰਡੀਏ ਕਿ ਕਰਮਵਾਰ ਇੰਨਾ ਇੰਨਾ ਬਚੇ। ਤਾਂ ਪਹਿਲਾਂ ਹੀ ਆਪਦੇ ਵਿੱਚੋਂ ਘਟਾ ਦੇਣਾ। ਤਿੰਨ ਸੌ ਅਠਾਨਵੇਂ ਚੋਂ ਕਿੰਨਾ ਬਚਣਾ ਸੀ? ਸੱਤ। ਤਾਂ ਮੈਂ ਕਿੰਨਾ ਲੈ ਲਿਆ? ਤਿੰਨ ਸੌ ਇਕਾਨਵੇਂ। ਪਹਿਲਾਂ ਹੀ ਸੱਤ ਮਾਈਨਸ ਕਰਤੇ। ਤਾਂ ਦੂਜੀ ਚੋਂ ਮੈਨੇ ਕਿੰਨੇ ਮਾਈਨਸ ਕਰਤੇ? ਗਿਆਰਾਂ। ਤੀਜੀ ਚੋਂ ਮੈਨੇ ਕਿੰਨੇ ਮਾਈਨਸ ਕਰਤੇ? ਪੰਦਰਾਂ। ਤਾਂ ਮੈਨੇ ਕੀ ਕਰਨਾ? ਐਚ ਸੀ ਐਫ ਕੱਢਣਾ। ਕਿਹਦਾ? ਤਿੰਨ ਸੌ ਇਕਾਨਵੇਂ, ਚਾਰ ਸੌ ਪੱਚੀ ਤੇ ਪੰਜ ਸੌ ਸਤਾਈ ਦਾ। ਤੇ ਜਦੋਂ ਆਪਾਂ ਐਚ ਸੀ ਐਫ ਕੱਢਾਂਗੇ ਤਾਂ ਕਿੰਨਾ ਆ ਜਾਊਗਾ? ਸਤਾਰਾਂ ਆ ਜਾਊਗਾ। ਹੁਣ ਐਚ ਸੀ ਐਫ ਦਾ ਕੰਮ ਤੁਹਾਡਾ, ਤੁਸੀਂ ਕਰਕੇ ਦੇਖਣਾ। ਦੋ ਸੰਖਿਆਵਾਂ ਦਾ ਗੁਣਨਫਲ ਹੈਗਾ ਸੋਲਾਂ ਸੌ, ਮੰਮਾ ਸੱਸਾ ਵਾਵਾ ਦਿੱਤਾ ਹੈ। ਸਭ ਨੂੰ ਪਤਾ ਹੈ ਐਚ ਸੀ ਐਫ ਗੁਣਾ ਐਲ ਸੀ ਐਮ ਬਰਾਬਰ ਹੁੰਦਾ ਸੰਖਿਆਵਾਂ ਦਾ ਗੁਣਨਫਲ। ਹੁਣ ਮੈਨੇ ਐਲ ਸੀ ਐਮ ਕੱਢਣਾ ਸੀ ਤੇ ਐਚ ਸੀ ਐਫ ਉਧਰ ਜਾ ਕੇ ਕੀ ਹੋ ਗਿਆ? ਬਟੇ ਹੋ ਗਿਆ। ਸੋਲਾਂ ਸੌ ਨੂੰ ਪੰਜ ਤੇ ਵੰਡ ਦੋ, ਕਿੰਨਾ ਆਜੂ? ਤਿੰਨ ਸੌ ਵੀਹ। ਕਈ ਵਾਰੀ ਕਿਸੇ ਬੱਚੇ ਨੂੰ ਆਂਦਾ ਮੈਂ ਇਕੱਲੇ ਸੋਲੂਸ਼ਨ ਦੇਖਣੇ ਨੇ, ਤਾਂ ਆਪਣੇ ਇੱਥੋਂ ਵੈਸੇ ਕਾਫੀ ਬਰੀਕ ਹੋ ਗਿਆ ਇੱਥੋਂ, ਤੁਸੀਂ ਮੈਂ ਇੱਥੋਂ ਕਰਕੇ ਦੇਖ ਲਓ, ਦਿਖ ਰਹੇ ਨੇ? ਠੀਕ ਹੈ, ਅੱਧਾ ਦਿਖ ਗਿਆ। ਹੁਣ ਆਪਾਂ ਇੱਥੋਂ ਦੇਖ ਲਓ। ਲਓ ਜੀ, ਇੱਥੋਂ ਤੁਸੀਂ ਇਕੱਲੇ ਸੋਲੂਸ਼ਨ ਵੀ ਸਕਰੀਨਸ਼ਾਟ ਲੈ ਸਕਦੇ ਹੋ। ਵਧੀਆ ਲੱਗਿਆ ਤਾਂ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲੈਣਾ, ਦੱਸ ਦਿਓ ਕਿੰਨੇ ਠੀਕ ਹੈ। Thank you.